ਗਰਮੀ ਕਰਤੀ ਕਿੰਨੀ, ਮੈਂ ਕਿਹਾ ਸੀ ਤੜਕੇ ਚੱਲ ਪੈ, ਤੜਕੇ ਨਹੀਂ ਚੱਲਿਆਗਾ।
ਲੈ ਉੱਤਰ ਜਾ ਹੁਣ ਤਾਂ, ਹੁਣ ਤਾਂ ਤੇਰਾ ਪਿੰਡ ਆ ਗਿਆ। ਮੇਰੇ ਸਹੁਰੇ ਦੀ ਹਜੇ ਵੀ ਬੈਠੀ ਐ।
ਉੱਤਰ ਜਾ, ਉੱਤਰ ਜਾ, ਖੜ ਜਾ, ਕੱਪੜੇ ਪਾੜੇਗਾ, ਹੈਂ?
ਉੱਤਰ ਜਾ।
ਉੱਤਰ ਗਈ। ਬੋਲਦਾ ਹੀ ਆਇਆ ਸਾਰੇ ਰਾਹ, ਇਹਨੂੰ ਤਾਂ ਆਦਤ ਪਈ ਹੋਈ ਐ।
ਕੁਆਂਟਲ ਵਜਨ ਐ, ਖਿੱਚੀ ਵੀ ਨਹੀਂ ਜਾਂਦੀ।
ਕੁਆਂਟਲ ਵਜਨ ਐ, ਤੂੰ ਤਾਂ ਐਂ ਲੜਦਾ ਰਹਿਨਾ।
ਹੁਣ ਤਾਂ ਪੈਰ ਚੱਕ ਲੈ, ਤੇਰਾ ਪਿੰਡ ਆ ਗਿਆ।
ਤੁਰੀ ਤਾਂ ਆਉਣੀ ਆ, ਤੂੰ ਤਾਂ ਬੁੜਬੁੜ ਕਰਦਾ ਹੀ ਆਇਆ ਸਾਰੇ ਰਾਹ, ਤੂੰ ਨਹੀਂ ਹਟਿਆ ਗਿਆ ਜਮਾ ਵੀ ਬੋਲਣੋਂ।
ਆਹ ਜਿਹੜਾ ਬੱਕਰਾ ਜਿਹਾ ਬੋਲਦਾ ਸੀ, ਤੁਹਾਡਾ ਸੀ ਇਹ?
ਆਹੋ, ਮੇਰੇ ਤਾਏ ਕਿਆਂ ਦਾ ਹੈ।
ਇਹਨੂੰ ਤਾਂ ਫਿਰ ਰਾਤ ਪਤੀਲੇ 'ਚ ਸ਼ਾਮ ਨੂੰ ਪਾ ਹੀ ਲੈਣਾ।
ਨਾ ਤੂੰ ਤਾਂ ਰੱਖ ਲਈ ਅੱਖ ਬੱਕਰੇ ਤੇ।
ਫੇਰ ਹੀ ਰਹੂੰਗਾ ਮੈਂ, ਹਾਂ, ਸਿੱਧੀ ਗੱਲ, ਨਹੀਂ ਤਾਂ ਰਹਿੰਦਾ ਨਹੀਂ। ਹਾਂ।
ਤੂੰ ਤਾਂ ਮੀਟ ਦਾਰੂਆਂ ਵਾਸਤੇ ਤਾਂ ਆਉਣਾ ਇੱਥੇ, ਹੋਰ ਤੈਨੂੰ ਕੀ ਚਾਹੀਦਾ ਹੈ?
ਹੁਣ ਘਰ ਆ ਗਿਆ, ਕਿਉਂ ਐਵੇਂ ਕਲੇਸ਼ ਕਰੀ ਜਾਨੀ ਐ?
ਇੱਥੇ ਹੁਣ ਚੁੱਪ ਕਰਕੇ ਰਹੀਂ ਘਰੇ, ਠੀਕ ਹੈ ਨਾ? ਮੇਰੀ ਬੀਬੀ ਤੇ ਇੱਥੇ ਹੈਗੇ ਘਰੇ, ਤੇ ਐਵੇਂ ਫਿਰ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਇਹ ਤਾਂ ਲੜਦੇ ਰਹਿੰਦੇ ਆ।
ਜੇ ਟੈਂ ਫੈਂ ਕਰਨਗੇ ਤਾਂ ਫਿਰ ਤੈਨੂੰ ਪਤਾ ਹੀ ਹੈ ਫਿਰ, ਹਾਂ।
ਨਾ ਤੂੰ ਤਾਂ ਆਪਦੀ ਪ੍ਰਾਹੁਣੇ ਵਾਲੀ ਕਰਾਉਣੀ ਐ ਇੱਥੇ।
ਫਿਰ ਇਹ ਤਾਂ ਚੱਲਦੀ ਹੁੰਦੀ ਆ ਹੁਣ ਇੱਥੇ।
ਚੱਲਦੀ ਹੁੰਦੀ ਐ। ਆ ਜਾ। ਲੈ, ਬੀਬੀ ਤਾਂ ਉਹ ਬੈਠੀ ਹੈ।
ਬੀਬੀ ਇੱਥੇ ਬੈਠੀ ਹੋਊਗੀ, ਉਹ ਰਹਿ ਜਾਊ ਕੈਨੇਡਾ।
ਲੈ।
ਬੀਬੀ।
ਆਪ ਤਾਂ ਬੋਲਣ ਲੱਗ ਗਿਆ।
ਆ ਲੋ, ਆ ਲੀੜੇ। ਲੈ ਬੀਬੀ, ਭੈਣ ਤੁਰੀ ਆਉਂਦੀ ਐ।
ਹਾਂ, ਮੇਰੀ ਧੀ ਆ ਗਈ।
ਹਾਂ ਬੀਬੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮਰ ਜਾ। ਸਤਿ ਸ੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਕਿਵੇਂ, ਠੀਕ ਹੈ?
ਹਾਂ, ਠੀਕ ਹੈ, ਵਧੀਆ। ਤੁਸੀਂ ਠੀਕ ਹੋ?
ਹਾਂ, ਠੀਕ ਹੈ, ਠੀਕ ਹੈ।
ਸਤਿ ਸ੍ਰੀ ਅਕਾਲ ਜੀਜਾ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਪਰ ਤੁਹਾਨੂੰ ਆਪਦੀ ਕੁੜੀ ਕੁੜੀ ਦਿਖਦੀ ਹੈ, ਨਾਲ ਪ੍ਰਾਹੁਣਾ ਵੀ ਆਇਆ, ਉਹ ਨਹੀਂ ਦਿਖਦਾ।
ਜੀਜਾ, ਮੈਂ ਤਾਂ ਤੁਹਾਨੂੰ ਫਿਰ ਬੁਲਾ ਹੀ ਲਈ ਸਤਿ ਸ੍ਰੀ ਅਕਾਲ।
ਹਾਂ, ਹਾਂ।
ਨਹੀਂ
ਨਾ ਪੁੱਤ। ਮੰਮੀ ਨੂੰ ਦਿਖਿਆ।
ਹੈਂ?
ਬੇਬੇ ਨੂੰ ਨਹੀਂ ਦਿਖਿਆ।
ਉਹ ਨਹੀਂ ਪੁੱਤ, ਧੀਆਂ ਨਾਲੋਂ ਜਵਾਈ ਪਹਿਲਾਂ ਆਉਂਦੇ ਆ।
ਆਹੋ ਲੈ, ਧੀ ਦੇ ਕੇ ਅਗਲਾ ਪੁੱਤ ਲੈਂਦਾ ਬਾਈ, ਕਿਹੋ ਜਿਹੀਆਂ ਗੱਲਾਂ ਕਰਦੇ ਹੋ?
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਤਕੜੇ ਹੋ?
ਹਾਂ, ਠੀਕ ਹੈ।
ਘਰ ਪਰਿਵਾਰ ਠੀਕ ਸੀ?
ਠੀਕ ਹੀ ਹੈ, ਕੱਟੀ ਜਾਂਦੇ ਆ ਬਸ, ਜੋ ਜ਼ਿੰਦਗੀ ਲੰਘੀ ਜਾਂਦੀ ਹੈ ਬਸ।
ਲੈ, ਆਏਂ ਕਿਵੇਂ ਨੀ ਬੀਬੀ ਰੌਣਕ ਦੋਲਾ ਕੰਮ ਹੈ, ਆਏਂ ਕਿਵੇਂ ਬਾਈ ਜ਼ਿੰਦਗੀ ਕੱਟੀ ਕਿਵੇਂ ਜਾਂਦੇ ਹੋ?
ਹੋਰ?
ਹੈਂ?
ਇਹਨੇ ਤੰਗ ਕਰ ਰੱਖਿਆ ਮੈਨੂੰ ਤਾਂ।
ਲੈ।
ਮੈਂ ਤਾਂ ਪੇਕੇ ਛੱਡ ਕੇ ਆਇਆ, ਮੈਂ ਤਾਂ ਪੇਕੇ ਛੱਡ ਕੇ ਆਇਆ, ਮੈਂ ਤਾਂ ਤੂੰ ਦੁਖੀ ਕਰ ਲਿਆ, ਇਹ ਹੈ, ਉਹ ਹੈ।
ਉੱਠ ਹੀ ਜਾਂਦਾ ਕਿਉਂ ਬੀਬੀ?
ਕਲੇਸ਼ ਕਰੀ ਰੱਖਦੀ ਹੈ।
ਹੀ ਹੈ ਧੀ ਪੁੱਤ ਦਾ। ਫੇਰ ਕੀ ਹੋ ਗਿਆ, ਚਾ ਵਾਹਵਾ ਚਿਰ ਹੋ ਗਈ, ਆਈ ਨਹੀਂ ਸੀਗੀ। ਮੈਂ ਕਿਹਾ ਚਲੋ ਵਧੀਆ ਹੋ ਗਿਆ, ਜਾ ਗਈ ਟੱਕਰ।
ਚੱਲ ਕੋਈ ਨਹੀਂ, ਛੱਡ, ਤੂੰ ਪਹਿਲਾਂ ਪਾਣੀ ਲਿਆ ਕੇ ਦੇ ਮੇਰੇ ਪੁੱਤ ਨੂੰ, ਠੰਡਾ ਕਰ।
ਅੱਛਾ, ਲਿਆਉਣੀ ਹੈ ਬੀਬੀ, ਚੱਲ ਮੈਂ।
ਇਹ ਤਾਂ ਬੀਬੀ ਸਾਰੇ ਰਾਹ ਹੀ ਬੋਲਦੇ ਆਏ ਐ।
ਚੱਲ ਪੁੱਤ, ਤੂੰ ਬਹਿ ਤਾਂ ਜਾ, ਬਹਿ ਜਾ ਪੁੱਤ। ਸੰਦੀਪ ਪੁੱਤ, ਆ ਜਾ, ਠੰਡਾ ਪਾਣੀ ਲੈ ਆ, ਤੇਰੇ ਜੀਜੇ ਨੂੰ ਠੰਡਾ ਕਰ ਦਈਏ।
ਆ ਗਈ, ਆ ਗਈ ਬੀਬੀ। ਬਾਈ ਤਾਂ ਅੱਜ ਬਾਹਲਾ ਹੀ ਗਰਮ ਜਿਹਾ ਹੋਇਆ ਬੈਠਾ। ਆ ਲੋ ਬਾਈ, ਪਾਣੀ ਪੀ ਲੋ।
ਪਾਣੀ ਨੂੰ ਬੜਾ ਅਸੀਂ ਇੱਥੇ ਕੋਈ ਉਹ ਨਹੀਂ ਹੈਗਾ।
ਲੈ।
ਪੁੱਤ, ਤੂੰ ਸੰਨ੍ਹੇ ਵਾਂਗੂ ਆਕੜਿਆ ਖੜਿਆ ਐਂ, ਫਿਰ ਕਹੇਂਗੀ ਸੱਸਾਂ ਬੋਲਦੀਆਂ।
ਆਹੋ ਲੈ, ਤੁਸੀਂ ਤਾਂ ਬਾਈ ਪਾਣੀ ਵੀ ਨਹੀਂ ਫੜਦੇਗੇ, ਪਾਣੀ ਤਾਂ ਪੀ ਲੋ, ਇੰਨੀ ਦੂਰੋਂ ਆਏ ਆ।
ਉਹ ਪਾਣੀ ਤਾਂ ਮੈਨੂੰ ਇਹਨੇ ਪਿਆ ਰੱਖਿਆ ਉੱਥੇ ਘਰੇ।
ਕੋਈ ਨਹੀਂ, ਲੈ ਪੀ ਲੋ, ਫੜੋ, ਪਾਣੀ ਤਾਂ ਪੀ ਲੋ।
ਪੁੱਤ, ਧੀਆਂ ਵਾਲੇ ਹਮੇਸ਼ਾ ਨੀਵੇਂ ਹੁੰਦੇ ਆ, ਤੂੰ ਤਾਂ ਐਂ ਲੱਗਦਾ ਜਿਵੇਂ ਮਾਰ ਕੇ ਭੱਜੇਗਾ।
ਦੇਖ ਲੈ ਬੀਬੀ, ਸਾਰੇ ਰਾਹ ਲੜਦਾ ਆ।
ਮੈਂ ਤਾਂ ਤੁਹਾਨੂੰ ਕੀ ਲੜਦਾ ਆ ਮੈਂ, ਹੈਂ?
ਹੋਰ ਕੀ ਹੈ?
ਲਾਉਂਦੀ ਇੱਥੇ ਸ਼ਿਕਾਇਤਾਂ।
ਲੈ ਪੁੱਤ, ਪਾਣੀ ਤਾਂ ਪੀ ਲੈ, ਕੋਈ ਨਹੀਂ।
ਲੈ ਜੀਜਾ, ਪਾਣੀ ਤਾਂ ਪੀ ਲੋ, ਕੋਈ ਨਹੀਂ, ਸਾਲੀ ਦਾ ਮਾਨ ਤਾਂ ਨਹੀਂ ਰੱਖ ਦਿਆ ਕਰੋ। ਲੈ ਫੜੋ।
ਆਹ ਚੱਲ ਸਾਲੀ ਦਿੱਤੀ ਜਾਂਦੀ ਹੈ ਵੀ ਚੱਲ ਹਾਂ, ਪਾਣੀ ਇਹਦੇ ਹੱਥੋਂ ਮੈਂ ਚੱਲ ਲੈ ਲੈਣਾ। ਹਾਂ, ਇਹਨੇ ਤਾਂ ਕੱਢਣਾ ਕਰ ਰੱਖਿਆ ਹੈ।
ਲੈ।
ਹਾਂ, ਮੈਂ ਕੀ ਕੱਢਣਾ ਕਰ ਰੱਖਿਆ ਬੀਬੀ? ਸਾਰੇ ਰਾਹ ਬੋਲਦਾ ਆਇਆ, ਸਾਰੇ ਰਾਹ ਬੋਲਦਾ ਹੈ। ਮੈਂ ਤਾਂ ਰਹੂੰਗੀ 10 ਕੁ ਦਿਨ ਇੱਥੇ।
ਕੋਈ ਨਹੀਂ,
ਮੈਂ ਨਹੀਂ ਜਾਂਦੀ ਗੀ ਹੁਣ।
ਕੋਈ ਨਹੀਂ ਪੁੱਤ।
ਤੁਸੀਂ ਆ ਫੜੋ ਪਾਣੀ ਪੀਓ, ਠੰਡੇ ਹੋ ਜਾਓ ਕੇਰਾਂ।
ਪੁੱਤ, ਬਹਿ ਜਾ ਹੁਣ।
ਕੰਜਰ ਦੇ ਪਾਣੀ ਵੀ ਗਰਮ ਲਈ ਫਿਰਦੇ ਐ।
ਲੈ।
ਹੈਗੇ ਠੰਡਾ ਠੰਡਾ।
ਠੰਡਾ ਬਰਫ ਵਾਲਾ ਲੈ ਕੇ।
ਇਹ ਤਾਂ ਨਖਰੇ ਕਰੂ, ਜਵਾਈਆਂ ਵਾਲਾ ਦਿਖਾਊ ਇੱਥੇ।
ਉਹ ਤੂੰ ਬਾਹਲੀ ਨਾ ਬੋਲੀ ਜਾ। ਹਾਂ, ਮੈਂ ਤਾਂ ਤੈਨੂੰ ਛੱਡਣ ਆਇਆ ਸੀ, ਤੂੰ ਤਾਂ ਮੈਨੂੰ ਕੱਢਣਾ ਕਰ। ਬੇਬੇ, ਇਹ ਮੈਨੂੰ ਜਦੋਂ ਜੀ ਕਰਦਾ ਉਹ ਉਦੋਂ ਹੀ ਲੜ ਪੈਂਦੀ ਐ। ਕੱਢਣਾ ਕਰ ਰੱਖਿਆ ਇਹਨੇ ਮੈਨੂੰ। ਹਾਂ, ਮੈਂ ਤਾਂ ਇਹਨੂੰ ਛੱਡਣ ਆਇਆ ਸੀ, ਮੈਂ ਤਾਂ ਆ ਚੱਲਿਆ।
ਨਹੀਂ ਪੁੱਤ, ਗੱਲ ਤਾਂ ਸੁਣ।
ਨਾ।
ਓ ਪੁੱਤ।
ਮੈਂ ਤਾਂ
ਨਹੀਂ ਪੁੱਤ।
ਬੀਬੀ, ਜਾਣ ਦੇ ਪਰੇ।
ਨਹੀਂ ਪੁੱਤ, ਮੇਰੀ ਗੱਲ ਸੁਣ। ਪੁੱਤ, ਐਵੇਂ ਕਿਵੇਂ ਰੋਕ? ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ। ਨਾ ਪੁੱਤ, ਐਵੇਂ ਨਹੀਂ।
ਇਹ ਜ਼ਿਆਦਾ ਕਰੀ ਜਾਂਦਾ ਹੈ।
ਥੱਲੋ ਜੀਜਾ, ਨਾ,
ਨਾ,
ਲੋ।
ਨਹੀਂ, ਨਹੀਂ।
ਸਾਰਾ ਟੱਬਰ ਗਲ ਪੈ ਗਿਆ ਹੈ।
ਕੋਈ ਨਹੀਂ।
ਅੱਜ ਰਵਾਂਗੇ।
ਉਹਦੇ ਮਗਰ ਲੱਗੇ ਤੁਸੀਂ ਸਾਰੇ।
ਨਹੀਂ ਪੁੱਤ, ਗੱਲ ਤਾਂ ਸੁਣ, ਦੋ ਭਾਂਡੇ ਹੋਣਗੇ ਤਾਂ ਖੜਕਣਗੇ ਪੁੱਤ।
ਹਾਂ।
ਸੰਦੀਪ।
ਖੜਕਣਗੇ, ਮੈਨੂੰ ਇਹਨੇ ਕੱਢਣਾ ਕਰ ਲਿਆ।
ਸੰਦੀਪ, ਤੂੰ ਚੱਲ ਪੁੱਤ, ਚਾਹ ਬਣਾ ਪ੍ਰਾਹੁਣੇ ਵਾਸਤੇ। ਆ ਜਾ ਪ੍ਰਾਹੁਣਿਆ।
ਕੋਈ ਨਹੀਂ, ਕੋਈ ਨੀ ਜੀਜਾ।
ਬੀਬੀ, ਇਹਨੂੰ ਜਾਣ ਦੇ ਪਰੇ।
ਨੀ ਧੀਏ, ਤੂੰ ਚੁੱਪ ਹੋ ਜਾ ਨੀ।
ਚੱਲ ਹੋਰ, ਤੂੰ ਤਾਂ ਅੱਗ।
ਇਹ ਤਾਂ ਐਂ ਕਰਦੇ ਬੀਬੀ।
ਲਾਉਣੇ ਆ।
ਬਹਿ ਜਾ।
ਤੂੰ ਕਰਦੀ ਆ ਮੇਰੇ ਨਾਲ।
ਕੋਈ ਨਹੀਂ, ਕੋਈ ਨਹੀਂ ਪੁੱਤ, ਬਹਿ ਜਾ। ਨੀ ਧੀਏ, ਤੂੰ ਵੀ ਚੁੱਪ ਹੋ ਜਾ। ਮਸਾਂ ਤਾਂ ਤੁਸੀਂ ਆਏ ਹੋ, ਜਦੋਂ ਦੇ ਆਏ ਹੋ ਤਾਂ ਕੰਜਰ ਕਲੇਸ਼ ਪਾ ਰੱਖਿਆ ਤੁਸੀਂ। ਆ ਜਾ, ਬਹਿ ਜਾ ਤੂੰ ਵੀ। ਪੁੱਤ, ਫਲ ਨਾ ਨੀਵੇਂ ਰੁੱਖਾਂ ਤੇ ਲੱਗਦਾ ਹੁੰਦਾ ਹੈ। ਤੇ ਤੂੰ ਵੀ ਨਾ ਥੋੜ੍ਹੀ ਠੰਡੀ ਰਿਹਾ ਕਰ ਪੁੱਤ।
ਬੀਬੀ, ਇਹ ਬਹੁਤ ਲੜਦੇ ਆ।
ਪੁੱਤ, ਕੌਣ ਨਹੀਂ ਲੜਦਾ? ਤੇਰਾ ਪਿਓ ਨਹੀਂ ਲੜਦਾ ਸੀ ਮੇਰੇ ਨਾਲ?
ਬੀਬੀ, ਦੁੱਧ ਹੈ ਨਹੀਂਗਾ ਆਪਣੇ।
ਜਾ ਪੁੱਤ, ਪੜੋਸੀਆਂ ਤੋਂ ਲਿਆ।
ਕੀ ਕੀ ਲਿਆਵਾਂ ਪੜੋਸੀਆਂ ਦੇ?
ਤੁਹਾਡੇ ਗਵਾਂਢ ਦੇ ਵਿੱਚ ਦੁੱਧ ਤਾਂ ਤੁਸੀਂ ਗਵਾਂਢੀਆਂ ਤੋਂ ਮੰਗ ਕੇ ਲਿਆਉਣੇ ਹੋ, ਹੈਂ? ਗੁੜ ਚਾਹ ਤਾਂ ਤੁਹਾਡੇ ਗਵਾਂਢੀਆਂ ਕੋਲ ਤੁਸੀਂ ਮੰਗ ਕੇ ਲਿਆਉਣੇ ਹੋ। ਕਦੇ ਹੈ ਤੁਹਾਡੇ ਕੋਲ ਕੁਛ ਹੈ? ਚਮਚੇ ਦੀ ਜ਼ਰੂਰਤ ਪੈ ਜੇ ਤਾਂ ਗਵਾਂਢ ਵੱਲ ਭੱਜਦੇ ਹੋ, ਹੈਂ? ਕਦੇ ਆਹ ਕੁਰਸੀ ਦੀ ਜ਼ਰੂਰਤ ਪੈ ਜੇ ਤਾਂ ਹਮੇਸ਼ਾ ਹੀ ਜਦੋਂ ਵੀ ਆਏ ਆ, ਗਵਾਂਢੀਆਂ ਦੇ ਲੈ ਆਓ, ਗਵਾਂਢੀਆਂ ਦੇ ਲੈ ਆਓ।
ਪੁੱਤ, ਚੁੱਪ ਹੋ ਜਾ, ਹੁਣ ਤਾਂ ਪਰਮਾਤਮਾ ਦੀ ਤਾਂ ਸਾਡੇ ਸਾਰਾ ਕੁਛ ਹੀ ਹੈ।
ਬਸ ਰਹਿਣ ਦੇ ਬੇਬੇ, ਹੈਗਾ ਸਾਰਾ ਕੁਛ।
ਦੁੱਧ ਲੱਗ ਗਿਆ ਪੁੱਤ, ਦੋ ਜਣੇ ਘਰੇ ਆ ਗਏ ਸੀ, ਚਾਹ ਬਣਾ ਲਈ ਸੀਗੀ।
ਇਹ ਤਾਂ ਬੀਬੀ ਐਂ ਬੇਇੱਜ਼ਤੀ ਕਰਦਾ ਹੈ ਅਗਲੇ ਦੀ।
ਬੇਇੱਜ਼ਤੀ ਤਾਂ ਤੂੰ ਕਰਵਾਉਣੀ ਐ ਇੱਥੇ ਆ ਕੇ।
ਇਹ ਜਵਾਈਆਂ ਭਾਈਆਂ ਵਾਲੀ ਕਰਦਾ ਉਹੀ ਆ ਕੇ ਇੱਥੇ।
ਅਗਲਿਆਂ ਦੇ ਗੁੜ ਚਾਹ ਵੀ ਹੈ ਨਹੀਂ, ਦੁੱਧ ਵੀ ਹੈ ਨਹੀਂ, ਕਦੇ ਕੁਛ ਨਹੀਂ ਹੈਗਾ।
ਨਾ ਫਿਰ ਰੋਜ਼ ਆਪ ਆ ਰੱਖਦਾ ਇਹਨਾਂ ਦੇ ਘਰੇ ਆ ਕੇ ਗੁੜ ਚਾਹ, ਹੈਂ? ਜੇ ਕੀ ਹੋ ਗਿਆ, ਨਹੀਂ ਹੈਗੇ ਤਾਂ ਕਿਸੇ ਟਾਈਮ ਨਹੀਂ ਵੀ ਹੁੰਦਾ ਘਰੇ।
ਗੁੜ ਚਾਹ ਤਾਂ ਹੈਗਾ ਪੁੱਤ, ਇੱਕ ਦੁੱਧ ਹੀ ਹੈ ਨਹੀਂ ਬਸ।
ਦੁੱਧ ਹੈ ਨਹੀਂ। ਆ ਦੁੱਧ ਹੁਣ ਆ ਬੱਕਰੀ ਜਿਹੜੀ ਆ ਪਿੱਛੇ ਮੇਮਣਾ ਜਿਹਾ ਹੁਣ ਬੋਲੀ ਤਾਂ ਜਾਂਦਾ ਸੀ, ਬੱਕਰੀ ਬੋਲਦੀ ਸੀ ਕਿ ਚੋ ਲਿਆਓ।
ਪੁੱਤ, ਉਹ ਸਾਡਾ ਨਹੀਂ, ਤਾਏ ਦਾ ਹੈ।
ਉਹ ਗੁਆਂਢੀਆਂ ਤੇ ਤੁਸੀਂ ਨਹੀਂ ਕੋਈ ਬੱਕਰੀ ਪਾਲ ਸਕਦੇ ਕੋਈ?
ਆ ਲਓ ਦੀਦੀ ਚਾਹ।
ਬੱਕਰੀ ਵੇਚਤੀ ਹੋਊਗੀ, ਪਹਿਲਾਂ ਤਾਂ ਹੈਗੀ ਸੀ ਜਦੋਂ ਮੈਂ ਆਇਆ ਸੀ ਉਦੋਂ।
ਆ ਲਓ ਜੀਜਾ ਚਾਹ।
ਇੰਨੀ ਕੱਚੀ ਜਿਹੀ ਚਾਹ ਬਣਾ ਲਈ, ਇੰਨੀ ਜਲਦੀ 5 ਮਿੰਟ ਚ ਚਾਹ ਵੀ ਬਣਾ ਲਈ।
ਨਖਰੇ ਬਾਹਲੇ ਮਾਰਦਾ ਹੈ।
ਉਹ ਨਹੀਂ ਪੁੱਤ, ਚਾਹ ਉਬਲਣੀ ਛੱਡੀ ਸੀ ਤੇ ਕੰਧ ਉੱਤੋਂ ਦੀ ਦੁੱਧ ਫੜ ਲਿਆ।
ਫਿਰ ਦੁੱਧ ਹੀ ਪਾ ਕੇ ਲਈ ਆ ਕੱਲਾ, ਫਿਰ ਮੈਂ ਕਿਹਾ ਚਲੋ।
ਇਹ ਤਾਂ ਇਹ ਨਖਰੇ ਕਰਦਾ ਹੈ। ਜੇ ਤੁਸੀਂ ਨਾ ਪਿਆਉਂਦੇ ਤਾਂ ਵੀ ਇਹਨੇ ਨਖਰੇ ਕਰਨੇ ਸੀ, ਤੇ ਜੇ ਪਿਆਤੀ ਤਾਂ ਵੀ ਨਖਰੇ ਕਰਨੇ ਆ।
ਕਰਦੇ ਨਖਰੇ।
ਇਹ ਤਾਂ ਭੈਣੇ ਨਖਰੇ।
ਬੰਦਾ ਸਹੁਰੇ ਆਉਂਦਾ ਹੈ, ਆਰ ਵਾਰ ਦੀ ਤੁਰੇ ਫਿਰਦੇ ਆ, ਭੱਜੇ ਫਿਰਦੇ ਆ ਲੋਕ।
ਲੈ ਨੀ ਬੀਬੀ, ਆਰ ਬਾਰ।
ਉਹ ਪਤੰਦਰ ਪਤਾ ਨਹੀਂ ਕਿੱਥੇ ਗਏ ਹੋਏ ਐ।
ਚੱਲ ਪੁੱਤ, ਤੂੰ ਚਾਹ ਪੀ, ਚਾਹ ਪੀ ਕੇ ਤੂੰ ਅੰਦਰ ਚੱਲ ਤੇਰੀ ਭੈਣ ਕੋਲੇ, ਮੈਂ ਬਹਿਨੀ ਪ੍ਰਾਹੁਣੇ ਕੋਲੇ।
ਐ ਬੀਬੀ ਤੇਰੇ ਨਾਲ ਮੱਥਾ ਮਾਰੀ ਜਾਊਗਾ, ਚੁਗਲੀਆਂ ਲਾਈ ਜਾਊਗਾ ਮੇਰੀਆਂ ਤੇਰੇ ਅੱਗੇ।
ਕੋਈ ਨਹੀਂ ਪੁੱਤ, ਧੀਆਂ ਦੇ ਕੇ ਨਾ ਜਵਾਈ ਨੂੰ ਪੁੱਤ ਬਣਾ ਕੇ ਰੱਖੀਦਾ ਹੁੰਦਾ ਹੈ।
ਤੇ ਬਾਈ ਵੀ ਬੀਬੀ ਜਮਾਂ ਹੀ ਆਕੜਿਆ ਹੀ ਪਿਆ, ਇੰਨਾ ਕਾਹਦਾ ਗੁੱਸਾ ਕਰਦੇ ਹੋ ਭਾਈ ਹੈਂ?
ਤੂੰ ਤਾਂ ਚੁੱਪ ਹੋ ਜਾ।
ਹੈ ਨੀ ਭੈਣੇ?
ਕੱਪ ਨਹੀਂ ਹੈਗੇ ਤੁਹਾਡੇ ਘਰੇ?
ਲੈ ਕੱਪ ਨੂੰ ਗਾਂਹ ਜੀਜਾ, ਤੁਸੀਂ ਡੀਸੀ ਲੱਗੇ ਹੋ, ਪੀ ਲੋ, ਚਾਹ ਹੀ ਤਾਂ ਪੀਣੀ ਐ।
ਨਹੀਂ ਬੱਸ ਕਰ ਨੀ, ਤੁਸੀਂ ਤਾਂ ਦੋਨੇ ਭੈਣਾਂ ਮੇਰੇ ਪ੍ਰਾਹੁਣੇ ਦੇ ਮਗਰ ਹੀ ਲੱਗ ਗਈਆਂ।
ਓ ਬਸ ਨੀ ਬੀਬੀ, ਮੈਂ ਤਾਂ ਮਜ਼ਾਕ ਕਰੀ ਜਾਂਦੀ ਸੀ।
ਜੇ ਆਹ ਗੱਲ ਤਾਂ ਮੈਂ ਚੱਲਿਆ।
ਲੈ।
ਪੁੱਤ।
ਨਹੀਂ ਨਹੀਂ ਬਾਈ, ਜੀਜਾ ਤੁਸੀਂ ਬਹਿ ਜਾਓ।
ਫਿਰ ਐਂ ਕਿਵੇਂ ਕਰਦੀ ਇਹ?
ਨਹੀਂ ਪੁੱਤ, ਮੈਂ ਕਹਿ ਤਾ ਫਿਰ, ਕੋਈ
ਤੇ ਸਾਲੀ ਐ ਮਜ਼ਾਕ ਤਾਂ ਕਰਦੀ ਹੁੰਦੀ ਐ, ਫਿਰ ਕੀ ਹੋ ਗਿਆ ਹੈ?
ਜੀਜੇ ਨਾਲ ਮਜ਼ਾਕ ਨਾ ਚੱਲਣਗੇ
ਇਹ ਤਾਂ ਐਵੇਂ ਸਾਡੇ ਵਾਂਗੂ ਆਕੜੀ ਜਾਂਦਾ ਹੈ। ਦੱਸ।
ਨਹੀਂ ਬੱਸ ਕਰੋ, ਨਹੀਂ ਬੱਸ ਕਰੋ ਪ੍ਰਧਾਨੋ, ਤੁਸੀਂ ਚੱਲ ਜਾਓ ਅੰਦਰ।
ਬੀਬੀ ਤਾਂ ਆਪ ਇਹਦੇ ਵਰਗੀ ਆ। ਚੱਲ ਚੱਲੀਏ। ਠੁੱਲੇ ਮੂੰਹ ਆ ਜਾਵੇਂ ਆਕੜਿਆ ਬੈਠਾ, ਚੱਲ।
ਨਹੀਂ ਬੱਸ ਕਰ ਨੀ।
ਚੱਲ, ਇਹਨੂੰ ਬੈਠਾ ਰਹਿਣ ਦੇ। ਬੀਬੀ, ਇਹਨੂੰ ਸਮਝਾ ਦੀਂ, ਫੇਰ ਤਾਂ ਮੈਂ ਜਾਊਂ ਇਹਦੇ ਨਾਲ, ਤੇ ਨਹੀਂ ਤਾਂ ਮੈਂ ਨਹੀਂ ਜਾਂਦੀ ਗੀ, ਮੈਂ ਤਾਂ ਇੱਥੇ ਹੀ ਰਹੂੰਗੀ ਹੁਣ ਆਪਦਾ। ਐਵੇਂ ਲੜਾਈ ਕਰਦਾ ਰਹਿੰਦਾ।
10 ਦਿਨ।
ਆਹੋ।
ਆ ਜਾ, ਆ ਜਾ ਤੂੰ ਆਪਣੇ ਚੱਲ।
ਬੇਬੇ, ਮੈਂ ਤਾਂ ਇਹਨੂੰ ਛੱਡਣ ਆਇਆ। ਹਾਂ, ਇਹਨੇ ਮੈਨੂੰ ਕੱਢਣਾ ਕਰ ਰੱਖਿਆ ਹੈ। ਹਾਂ, ਮੇਰਾ ਐਸਾ ਹਾਲਾਤ ਕਰ ਰੱਖਿਆ, ਮੈਨੂੰ ਕੁੱਟਦੀ ਹੈ, ਗਾਲਾਂ ਕੱਢਦੀ ਹੈ। ਬੇਬੇ, ਮੈਂ ਤਾਂ ਨਾ ਇਹਨੂੰ ਛੱਡਣ ਆਇਆ, ਮੈਂ ਤਾਂ ਦੁਖੀ ਹੋ ਗਿਆ, ਮੈਂ ਤਾਂ ਇਹਨੂੰ ਛੱਡ ਕੇ ਸੁਖੀ ਹੋ ਜਾਊਂਗਾ, ਸਿੱਧੀ ਗੱਲ ਹੈ।
ਪੁੱਤ, ਜੋੜੇ ਤੇਰੇ ਅੱਗੇ ਹੱਥ, ਸਾਡੇ ਤੇ ਕਿਉਂ ਪਿੱਪਲ ਲਾਉਂਦਾ ਹੈ? ਤੂੰ ਤਾਂ ਸੌਖਾ ਹੋ ਜਾਏਗਾ, ਸਾਨੂੰ ਕਿਉਂ ਦੁਖੀ ਕਰਦਾ ਹੈ? ਸਾਨੂੰ ਤਾਂ ਇਹ ਕੀ ਕਿਸੇ ਤੇ ਚਾੜ੍ਹੀ ਰੱਖੂਗੀ। ਧੀ ਤਾਂ ਮੇਰੀ ਐ, ਮੈਨੂੰ ਪਤਾ ਐ ਕਿਵੇਂ ਦੀ ਐ। ਮੈਨੂੰ ਪਤਾ ਪੁੱਤ, ਤੇਰਾ ਕਸੂਰ ਨਹੀਂ, ਮੇਰੀ ਧੀ ਦਾ ਹੀ ਕਸੂਰ ਐ।
ਤੇ ਹੋਰ ਬੇਬੇ, ਮੈਨੂੰ ਤੇ ਇਹਨੇ ਕੱਢਣਾ ਕਰ ਰੱਖਿਆ ਜਮਾਂ ਹੀ।
ਚੁਗਲੀਆਂ ਕਰੀ ਜਾਂਦੀ।
ਪੁੱਤ, ਬਾਹਲਾ ਲੜਦੀ ਆ ਸਾਡੇ ਨਾਲ ਇੱਥੇ ਪਹਿਲਾਂ, ਉਵੇਂ ਤੇਰੇ ਨਾਲ ਕਰਦੀ ਹੋਊਗੀ।
ਬੀਬੀ, ਤੂੰ ਤਾਂ ਮੇਰੀਆਂ ਚੁਗਲੀਆਂ ਲਾਈ ਜਾਂਦੀ ਐ, ਹੈਂ? ਤੂੰ ਇਹਨੂੰ ਸਮਝਾਉਣਾ ਤਾਂ ਕੀ ਐ, ਤੂੰ ਤਾਂ ਮੇਰੇ ਵਾਸਤੇ ਕਹੀ ਜਾਂਦੀ ਐ।
ਨਾ, ਨਾ, ਨਾ।
ਨਾ ਪੁੱਤ।
ਬੀਬੀ, ਐਂ ਸੋਚਦੀ ਐ ਤੂੰ ਸਾਡੇ ਬਾਰੇ?
ਨਾ, ਨਾ, ਬੇਬੇ ਤਾਂ ਮੈਨੂੰ ਲੜੀ ਜਾਂਦੀ ਐ।
ਹਾਂ, ਲੜੀ ਕਿਉਂ ਜਾਂਦੀ? ਉਹ ਤਾਂ ਮੈਂ ਬੇਬੇ ਨੂੰ ਸੁਣ ਲਿਆ।
ਨਹੀਂ, ਮੇਰੀ ਧੀ ਨੂੰ ਮੈਂ ਕਿਹਾ ਤੂੰ ਹੱਥ ਲਾ ਕੇ ਵਿਖਾ, ਮੈਂ ਤਾਂ ਤੇਰੇ ਪੱਟੇ ਪਵਾਉਂਗੀ।
ਲੈ ਭੈਣੇ, ਵੇਖ ਲੈ।
ਬੇਬੇ ਤਾਂ ਮੈਨੂੰ ਐ ਕਹੀ ਜਾਂਦੀ ਵੀ ਤੈਨੂੰ ਲੀਕਾਂ ਕਢਾ ਦੂੰਗੀ ਮੈਂ। ਹਾਂ, ਮੈਂ ਤਾਂ ਬੇਬੇ ਅੱਗੇ ਹੱਥ ਬੰਨ੍ਹੀ ਜਾਂਦਾ।
ਮੈਂ ਕਿਹਾ ਮੈਂ ਬਹੁਤ ਔਖੀ ਪਾਲੀ ਐ, ਧੀ ਪਾਲਣੀ ਬਹੁਤ ਔਖੀ ਐ, ਮੇਰੀ ਧੀ ਨੂੰ ਕੋਈ ਹੱਥ ਲਾ ਕੇ ਵਿਖਾਵੇ।
ਕਿਉਂ, ਮੇਰਾ ਵੀ ਘਰ ਐ, ਮੇਰੇ ਪਿਓ ਦਾ ਘਰ ਐ। ਬੀਬੀ, ਮੈਂ ਕਿਉਂ ਨਹੀਂ ਇੱਥੇ ਰਹਿ ਸਕਦੀ ਗੀ, ਹੈਂ?
ਰਹਿ ਪੁੱਤ ਰਹਿ, ਕੋਈ ਨਹੀਂ।
ਹਾਂ।
ਕੀ ਗੱਲ ਪ੍ਰਾਹੁਣਿਆ, ਤੂੰ ਸਾਡੀ ਕੁੜੀ ਨੂੰ ਦੁਖੀ ਕਰਦਾ ਐ?
ਬੇਬੇ, ਮੈਨੂੰ ਇਹ ਉਲਟਾ ਇਹਨੇ ਕਰ ਰੱਖਿਆ, ਹਾਂ।
ਹਾਂ, ਮੈਂ ਨਾ ਕਰ ਰੱਖਿਆ ਤੈਨੂੰ ਦੁਖੀ?
ਤੇ ਹੋਰ?
ਬੀਬੀ ਸਾਰਾ ਦਿਨ ਮੇਰੇ ਨਾਲ ਕਲਾ ਕਲੇਸ਼, ਕਲਾ ਕਲੇਸ਼ ਪਾਈ ਰੱਖੂਗਾ।
ਬੇਬੇ ਗਾਲਾਂ ਕੱਢਦੀ ਐ ਮੈਨੂੰ, ਕੁੱਟਦੀ ਮਾਰਦੀ ਐ, ਸ਼ਾਮ ਨੂੰ ਰੋਟੀ ਨਹੀਂ ਦਿੰਦੀ।
ਭੈਣੇ, ਆ ਤਾਂ ਗੱਲ ਗਲਤ ਹੈ ਤੇਰੀ।
ਨਾ ਮੈਂ ਕੀ ਕਹਿਤਾ?
ਨਾ ਬਾਈ ਦੀ ਤੂੰ ਕੁੱਟ ਮਾਰ ਕਰਦੀ ਆ, ਘਰੇ ਆਏ ਨੂੰ ਰੋਟੀ ਪਾਣੀ ਨਹੀਂ ਦਿੰਦੀ ਗੀ, ਤੇ ਇਹ ਤਾਂ ਫਿਰ ਠੀਕ ਨਹੀਂਗਾ ਕੰਮ।
ਨਹੀਂ ਬਸ, ਨਹੀਂ ਬਸ, ਟਕੀ ਰਹਿ। ਤੂੰ ਹੀ ਤਾਂ ਇਹਨੂੰ ਚੰਬਲਾਇਆ ਹੋਇਆ। ਜਦੋਂ ਇੱਥੇ ਘਰੇ ਆਉਂਦਾ ਸੀਗਾ, ਕਦੇ ਤੂੰ ਇਹਦੇ ਵਾਸਤੇ ਸੀਰੇ ਬਣਾਉਂਦੀ ਸੀ, ਕਦੇ ਤੂੰ ਇਹਦੇ ਵਾਸਤੇ ਖੀਰਾਂ ਬਣਾਉਂਦੀ ਸੀ, ਕਦੇ ਤੂੰ ਪੂੜੀਆਂ ਬਣਾਉਂਦੀ ਸੀ। ਤੂੰ ਹੀ ਤਾਂ ਇਹਨੂੰ ਮਗਰ ਲਾਇਆ ਹੋਇਆ, ਤਾਂ ਹੀ ਤਾਂ ਇਹ ਹੈਗੇ ਇਹੋ ਜਿਹੇ।
ਲੈ, ਨਹੀਂ, ਹੁਣ ਤੇਰੇ ਕੀ ਜੀ ਚ ਆ ਵੀ ਅਸੀਂ ਘਰੇ ਆਏ ਬੰਦੇ ਦੀ ਮਹਿਮਾਨ ਨਵਾਜ਼ੀ ਨਾ ਕਰੀਏ?
ਨਾ ਮਹਿਮਾਨਬਾਜ਼ੀ ਨੂੰ ਕੀ ਹੈ, ਹੈਂ? ਤੂੰ ਤਾਂ, ਮੈਨੂੰ ਪਤਾ ਹੈ ਤੇਰਾ, ਜਿਹੜੇ ਗੱਲਾਂ ਤੇ ਤੂੰ ਬੋਲਦੀ ਐ।
ਕੀ ਪਤਾ ਹੈ?
ਕੀ ਪਤਾ ਹੈ?
ਚੱਲ ਰਿਸ਼ਤੇਦਾਰ ਆਇਆ ਹੈ ਤਾਂ ਕਦਰ ਵੀ ਕਰਨੀ ਪੈਂਦੀ ਹੈ।
ਕਦਰ ਕਰ, ਇਹੋ ਜਿਹੀ ਕਦਰ ਨਹੀਂ ਕਰਨੀ ਪੈਂਦੀ ਜਿਹੜੀ ਤੂੰ ਉੱਤੇ ਫਿਰਦੀ ਰਹਿੰਦੀ ਐ, ਘੁੰਮਦੀ ਐ ਜੇ।
ਫਿਰਦੀ ਰਹਿੰਦੀ ਐ ਉੱਤੇ।
ਆਹੋ, ਮੰਡਰਾਂ ਦੀ।
ਬਸ ਕਰਿਆ ਕਰ, ਰਹਿਣ ਦਿਆ।
ਬਸ ਕਰਿਆ ਕਰ।
ਆਹੋ।
ਤੂੰ ਮੈਨੂੰ ਕਹਿੰਦੀ ਐ, ਲੜੀਦਾ ਨਹੀਂ ਹੁੰਦਾ, ਲੜੀਦਾ ਨਹੀਂ ਹੁੰਦਾ, ਤੇ ਤੂੰ ਕਿਵੇਂ ਆ ਕੇ ਇੱਥੇ ਬਹਿ ਗਈ ਪੇਕਿਆਂ ਦੇ ਘਰੇ, ਹੈਂ? ਤੇ ਮੈਂ ਆ ਗਈ ਤਾਂ ਤੂੰ ਤੇਰੇ ਸੂਲ ਪੈ ਗਿਆ।
ਨਹੀਂ, ਬੱਸ ਕਰੋ, ਨਹੀਂ ਬੱਸ ਕਰੋ।
ਹੈਂ?
ਤੁਸੀਂ ਮੇਰੀ ਬੇਇੱਜ਼ਤੀ ਕਰਾਈ ਜਾਓਗੀਆਂ।
ਨਾ ਇਹ ਠੀਕ ਕਹਿੰਦੀ ਐ ਵੀ ਘਰੇ ਮਹਿਮਾਨ ਆਉਂਦਾ ਹੈ ਤੇ ਉਹਦੀ ਇਹ ਇੱਜ਼ਤ ਪਾਣੀ ਨਾ ਬੰਦਾ ਕਰੇ?
ਨਾ ਕਰੇ।
ਹਾਂ।
ਆਪਦਾ ਘਰ ਬਾਰ ਕਿਉਂ ਛੱਡ ਕੇ ਬੈਠੀ ਐ?
ਦੇਖ ਲੈ ਬੀਬੀ, ਤਾਂ ਮੇਰੇ ਨਾਲ ਹੀ ਜੁਟ ਗਈ।
ਜੁਟ ਗਈ ਕਿਉਂ? ਮੈਂ ਤਾਂ ਅੱਜ ਤੂੰ ਇੱਥੇ ਬੈਠੀ ਤਾਂ ਮੈਂ ਵੀ ਰਹੂੰਗੀ। ਆਹੋ।
ਲੈ, ਦੇਖ ਲੈ, ਕਰ ਲੈ।
ਹਾਂ। ਇਹਨੂੰ ਵੀ ਘੱਲ ਦੇ ਬੀਬੀ, ਇਹਨੂੰ ਵੀ ਘੱਲ ਦੇ। ਆਹੋ, ਇਹਦੇ ਸਹੁਰੇ।
ਦੇਖ ਲੈ ਪੁੱਤ, ਤੂੰ ਕਹਿੰਦਾ ਮੈਂ ਛੱਡ ਕੇ ਜਾਊਂਗਾ। ਜੇ ਹੁਣੇ ਤੇਰੇ ਸਾਹਮਣੇ ਕਿਵੇਂ ਕੁੱਕੜਾਂ ਵਾਂਗੂ ਲੜੀ ਜਾਂਦੀਆਂ, ਬਾਅਦ ਚ ਕੀ ਕਰਨਗੀਆਂ ਇਹ?
ਮੈਂ ਤਾਂ ਨਹੀਂ ਲਿਜਾਂਦਾ ਬੀਬੀ, ਹਾਂ।
ਨਹੀਂ ਪੁੱਤ।
ਮੈਂ, ਹਾਂ, ਸਿੱਧੀ ਗੱਲ ਹੈ।
ਨਾ ਪੁੱਤ, ਲੈ ਜਾ ਇਹਨੂੰ।
ਹੈਂ?
ਨਾ ਪੁੱਤ, ਲੈ ਜਾ।
ਕਿਉਂ ਮੈਂ ਜਾਂਦੀ ਰਵਾਂ, ਹੈਂ?
ਲੈ ਜਾ, ਲੈ ਜਾ ਜੀਜਾ, ਇਹ ਜਿਹੀ ਨੂੰ ਲੈ
ਨਾ ਤੂੰ ਭਲੀ ਐ, ਇਹਨੂੰ ਵੀ ਘੱਲ ਫਿਰ ਇਹਦੇ ਸਹੁਰੇ, ਹੈਂ? ਜਦੋਂ ਮੈਨੂੰ ਤੂੰ ਕਹੀ ਜਾਂਦੀ ਕਿ ਲੈ ਜਾ ਪੁੱਤ, ਲੈ ਜਾ ਪੁੱਤ ਇਹਨੂੰ, ਇਹਨੂੰ ਕਿਉਂ ਨਹੀਂ ਤੋਰਦੀ ਗੀ?
ਪੁੱਤ, ਤੁਸੀਂ ਦੋਨੇ ਭੈਣਾਂ ਰਲਾ ਕੇ ਰਹਿੰਦੀਆਂ ਤਾਂ ਨਹੀਂ?
ਰਲਾ ਕੇ ਰਹਿੰਦੀਆਂ ਨਹੀਂ।
ਮੈਨੂੰ ਇਹਨੇ ਟੀਂਡਸੇ ਤੇ ਚਾੜ੍ਹ ਰੱਖਿਆ ਬੇਬੇ, ਮੈਂ ਨਹੀਂ ਇਹਨੂੰ ਲਿਜਾਂਦਾ, ਸਿੱਧੀ ਗੱਲ ਹੈ, ਹਾਂ।
ਪੁੱਤ, ਤੂੰ ਜਾਂਦੀ ਰਹਿ ਆਪਦੇ ਘਰੇ, ਧੀਆਂ ਤਾਂ ਨਾ ਆਪਦੇ ਘਰੇ ਸੋਹਣੀਆਂ ਲੱਗਦੀਆਂ ਹੁੰਦੀਆਂ।
ਫਿਰ ਇਹਨੂੰ ਵੀ ਘੱਲ ਦੇ।
ਪੁੱਤ, ਧੀ ਦੀ ਕੋਈ ਸੌ ਮਜਬੂਰੀ ਹੁੰਦੀ ਹੈ। ਜੇ ਤੇਰੇ ਪ੍ਰਾਹੁਣੇ ਵਰਗਾ ਪ੍ਰਾਹੁਣਾ ਇਹਦਾ ਵੀ ਹੋਵੇ, ਤੈਨੂੰ ਵੀ ਘੱਲਦਾਂ।
ਇਹ ਕਿਹੜਾ ਭਲਾ ਹੈ?
ਉਹ ਕੰਜਰ ਫੋਨ ਨਹੀਂ ਚੱਕਦਾ ਮੇਰਾ।
ਹਾਂ, ਆ ਬੇਬੇ ਨੂੰ ਪਤਾ ਵੀ ਮੈਂ ਕਿਹੋ ਜਿਹਾ ਹਾਂ।
ਨਾ ਤੂੰ ਤਾਂ ਬਾਹਲਾ ਚੰਗਾ ਹੈ।
ਨਾ, ਮੈਂ ਸਾਰਾ ਦੱਸਿਆ ਬੇਬੇ ਨੂੰ ਵੀ ਬੇਬੇ, ਮੇਰਾ ਕੋਈ ਕਸੂਰ ਨਹੀਂ ਹੈਗਾ, ਹਾਂ।
ਆ ਬੇਬੇ ਵੀ ਮੈਨੂੰ ਐਂ ਕਹੀ ਜਾਂਦੀ ਵੀ ਲੈ ਜਾ ਇਹਨੂੰ, ਲੈ ਜਾ। ਕਿਉਂ ਮੈਂ ਇੰਨੀ ਮਾੜੀ ਹੋ ਗਈ ਹੈ? ਦੱਸ, ਮੈਨੂੰ ਕਹਿੰਦੀ ਹੈ ਤੂੰ ਇਹਨੂੰ ਲੈ ਜਾ।
ਮੈਂ ਨਹੀਂ ਇਹਨੂੰ ਲਿਜਾਂਦਾ, ਸਿੱਧੀ ਗੱਲ ਹੈ, ਹਾਂ।
ਰੋਨੀ ਆ, ਉਹ ਲੱਛਣ ਕਰਦੀ ਐ, ਉਹ ਲੜਦੀ ਐ, ਝੋਲਾ ਚੱਕਦੀ ਇੱਥੇ ਆ ਜਾਂਦੀ ਐ, ਉਹਦਾ ਘਰ ਵਸਾ ਲੈ।
ਬੇਬੇ, ਐਂ ਹੀ ਹੈ ਬਸ।
ਆਵਾਂ ਮੈਂ ਇੱਥੇ ਨਾ ਆਵਾਂ ਤਾਂ?
ਪੁੱਤ ਨੂੰ ਲੈ ਜਾ।
ਬੇਬੇ, ਐਂ ਹੀ ਕਰਦੀ ਐ, ਜਦੋਂ ਬਸ ਇਹ ਨਾ ਸਿਰ ਤੇ ਰੱਖ ਲੈਂਦੀ ਐ ਬਾਂਹ, ਬਸ ਰੋਣਾ ਰੋਣਾ ਪੱਲੇ, ਹੋਰ ਕੁਛ ਨਹੀਂ ਇਹਦੇ, ਹਾਂ, ਹਾਂ।
ਪੁੱਤ।
ਇਹ ਖੇਖਣ ਕਰਦੀ ਐ ਬੇਬੇ ਐਵੇਂ, ਮੈਨੂੰ ਪਤਾ ਹੈ, ਹਾਂ।
ਕਰਦੀ ਐ ਖੇਖਣ।
ਤੇ ਹੋਰ?
ਜੇ ਤੂੰ ਚੰਗਾ ਹੋਵੇਂ ਤਾਂ ਮੈਨੂੰ ਕਿਉਂ ਆਖੇ ਮੇਰੀ ਮਾਂ ਆਈ ਕਿ ਵੀ ਇਹਨੂੰ ਲੈ ਜਾ?
ਨਾ।
ਤੂੰ ਹੀ ਨਹੀਂ ਚੰਗਾ ਹੈਗਾ।
ਨਹੀਂ, ਜਦੋਂ ਦੀ ਆਈ ਐ, ਕੋਈ ਖਾਣ ਨੂੰ ਕੋਈ ਪੀਣ ਨੂੰ ਦਿੱਤਾ ਇਹਨਾਂ ਨੇ? ਚਾਹ ਪੀਣੀ ਉਹ ਵੀ ਦੁੱਭਰ ਕਰਤੀ ਇਹਨੇ।
ਤੇ ਹੋਰ?
ਮੈਂ ਵੀ ਮਾਂ ਦੀ ਧੀ ਹੋਵਾਂ, ਜੇ ਇੱਦਾਂ ਹੀ ਮੁੜ ਕੇ ਇੱਥੇ ਵੜ ਜਾਂਦਾ ਤੇ ਘਰੇ ਪੈਰ ਪਾ ਜਾਂਦਾ।
ਵਧੀਆ ਪੁੱਤ, ਆਪਦਾ ਘਰ ਵਸਾ।
ਤੂੰ ਇੱਥੇ ਰਹਿ।
ਧੀਆਂ ਤਾਂ ਆਪਦੇ ਘਰੇ ਸੋਹਣੀਆਂ ਲੱਗਦੀਆਂ।
ਇੱਥੇ ਰਹਿ, ਮੈਨੂੰ ਦੁਖੀ ਕਰ ਲੇਂਗੀ, ਹਾਂ।
ਨਾ ਪੁੱਤ ਲੈ ਜਾ, ਵੇ ਪੁੱਤ ਲੈ ਜਾ।
ਮੈਂ ਨਹੀਂ ਆਉਂਦੀ ਹੁਣ ਤੇਰੇ, ਚਾਹੇ ਭਲਾ ਤੂੰ ਬਿਮਾਰ ਪਈ ਹੋਵੇਂ, ਚਾਹੇ ਤੈਨੂੰ ਕੁਛ ਹੋਵੇ, ਇਹਨੂੰ ਹੀ ਰੱਖੀਂ ਤੇਰੀ ਧੀ ਨੂੰ। ਹੈਗੀ ਆ ਮੈਂ, ਤੂੰ ਇਹਨੂੰ ਵੀ ਘੱਲ ਦੇ ਆਪਦੇ ਘਰੇ। ਆਹੋ।
ਮੈਂ ਵੀ ਨਹੀਂ ਲਿਜਾਂਦਾ।
ਕਿਵੇਂ ਨਹੀਂ ਲੈ ਕੇ ਜਾਂਦਾ?
ਮੈਂ ਤਾਂ ਇੱਥੇ ਰਹਿ।
ਜਾਊਂਗੀ। ਸਾਈਕਲ ਚੱਕ ਲੈ, ਮੈਂ ਤੈਨੂੰ ਕਹਿਤਾ। ਤੇ ਜੇ ਮੈਂ ਇੱਥੋਂ ਇੱਦੋਂ ਮੁੜ ਕੇ ਆ ਜਾਣਾ ਇਸ ਘਰੇ, ਤੂੰ ਮੇਰਾ ਮਰੀ ਦਾ ਮੂੰਹ ਦੇਖੇਂਗੀ। ਆਹੋ। ਹਾਂ।
ਚੱਲ ਬਾਈ।
ਚੱਲ।
ਧੀ ਤਾਂ ਆਪਦੇ ਘਰੇ
ਮੈਂ ਤਾਂ ਆ ਚੱਲਿਆ, ਨਾਲ ਕਿੱਥੇ ਤੁਰੀ ਆਉਣੀ?
ਕਿਉਂ? ਮੈਨੂੰ ਤਾਂ ਲੈ ਕੇ ਚੱਲ ਨਾਲ।
ਮੈਨੂੰ ਆਹੋ। ਆ ਜੋੜੇ ਤੇਰੇ ਅੱਗੇ ਹੱਥ। ਅਬ ਮੈਨੂੰ ਕਿਉਂ ਸੁੱਖ ਦਾ ਸਾਹ, ਮੈਨੂੰ ਜੀ ਲੈਣ ਦੇ ਉੱਥੇ।
ਕਿਉਂ? ਹਾਂ। ਮੈਂ ਤੇਰੇ ਨਾਲ ਵਿਆਹੀ ਹੋਈ ਆ।
ਮੈਂ ਤੈਨੂੰ ਇੱਥੇ ਛੱਡਣ ਆਇਆ ਸੀ।
ਛੱਡਣ ਆਇਆ ਸੀ, ਮੈਂ ਕਿਉਂ ਰਵਾਂ? ਸਹੁਰਿਆਂ ਦੇ ਘਰੇ ਵਸਦੀਆਂ ਕੁੜੀਆਂ ਚੰਗੀਆਂ ਲੱਗਦੀਆਂ, ਮੈਂ ਤਾਂ ਜਾਊਂਗੀ ਤੇਰੇ ਨਾਲ।
ਫੇਰ ਉਹੀ ਗੱਲ।
ਆਹੋ।
ਮੈਂ ਕਿਹਾ
ਮੈਂ ਜਾਊਂਗੀ, ਮੈਂ ਨਹੀਂ ਇੱਥੇ ਰਹਿੰਦੀ ਗੀ ਹੁਣ। ਆਹੋ, ਛੱਡ ਦੇ, ਚੱਲ ਤੋਰ ਲੈ ਸਾਈਕਲ ਹੁਣ, ਬਿਠਾ ਲੈ ਮੈਨੂੰ ਉੱਤੇ।
ਨੀ ਧੀਏ, ਮੈਂ ਤਾਂ ਤੈਨੂੰ ਮਸਾਂ ਤੋਰਿਆ ਸੀ, ਤੂੰ ਫੇਰ ਆ ਗਈ।
ਕਿਉਂ? ਮੇਰਾ ਘਰ ਹੈ, ਮੈਂ ਤਾਂ ਆਊਂਗੀ। ਆਹੋ।
ਚਲੋ ਠੀਕ ਹੈ।
ਦੇਖੋ, ਹੈਲੋ ਦਰਸ਼ਕੋ।
ਵੀ ਆ ਗਿਆ। ਕੀ ਕਰੀਏ ਫਿਰ, ਇਹਦੇ ਬਿਨਾਂ ਮੇਰਾ ਵੀ ਨਹੀਂ ਗੁਜ਼ਾਰਾ ਹੈਗਾ।
ਕੋਈ ਨਹੀਂ ਪੁੱਤ, ਆਓ, ਜੀ ਸਦਕੇ ਤੁਹਾਡਾ ਘਰ ਹੈ। ਹੈਲੋ ਦਰਸ਼ਕੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਵੀਡੀਓ ਬਣਾਈ ਅਸੀਂ, ਕੋਈ ਇਹ ਮਤਲਬ ਨਹੀਂ ਹੈ ਵੀ ਬੇਟੀ ਨੂੰ ਘਰੋਂ ਕੱਢਣਾ। ਅਸੀਂ ਤੁਹਾਨੂੰ ਇੱਕ ਸੰਦੇਸ਼ ਦਿੱਤਾ ਹੈ, ਇੱਕ ਹਸਾਉਣ ਵਾਸਤੇ ਵੀਡੀਓ ਬਣਾਈ ਹੈ।
ਹਾਂਜੀ।
ਅਗਰ ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ ਕਮੈਂਟ ਕਰ ਦਿਓ।
ਦੇਖੋ, ਬੇਟੀ ਨੂੰ ਸਮਝਾਉਣਾ ਵੀ ਚਾਹੀਦਾ, ਭਾਈ ਤੂੰ ਵੀ ਠੀਕ ਰਹਿ। ਕਈ ਵਾਰ ਉਹਦੇ 'ਚ ਵੀ ਗਲਤੀਆਂ ਹੁੰਦੀਆਂ ਨੇ, ਨਿਰੀਆਂ ਪ੍ਰਾਹੁਣੇ 'ਚ ਵੀ ਨਹੀਂ ਹੁੰਦੀਆਂ। ਤੇ ਪ੍ਰਾਹੁਣੇ ਨੂੰ ਵੀ ਸਮਝਣਾ ਚਾਹੀਦਾ ਵੀ ਉਹ ਠੀਕ ਰਵੇ।
ਦੋ ਭਾਂਡੇ ਜਿਹੜੇ ਹੁੰਦੇ ਉਹ ਠਹਿਕਦੇ ਹੀ ਹੁੰਦੇ ਆ।
ਦਾਰੂ ਦੱਪਾ ਨਾ ਪੀਏ ਨਾ, ਮਤਲਬ, ਹਾਂ।
ਹਾਂਜੀ।
ਤੇ ਇਹਦੇ ਵਿੱਚ ਜੀ ਬੇਟੀ ਨੂੰ ਇੱਕ ਮੈਸੇਜ ਹੈ ਕਿ ਵੀ ਉਹ ਆਪਦਾ ਘਰ ਵਸਾਵੇ ਤੇ ਰਾਜੀ ਖੁਸ਼ੀ ਆਪਦੇ ਘਰੇ ਰਵੇ, ਬਸ ਇਹੀ ਆਪਾਂ ਕਹਿਣਾ ਚਾਹੁੰਦੇ ਆ। ਤੇ thank you so much.
ਸਾਡੇ ਨਾਲ ਕਲਾਕਾਰ ਜੁੜੇ ਹੋਏ ਨੇ ਨਿਸ਼ਾ ਗੋਇਲ ਜੀ। ਹਾਂਜੀ। ਉਹ ਬਹੁਤ ਪੁਰਾਣੇ ਆਰਟਿਸਟ ਨੇ ਔਰ ਉਹਨਾਂ ਦਾ ਚੈਨਲ ਵੀ ਹੈ।
ਚੈਨਲ।
ਤੇ ਮੇਰੇ ਚੈਨਲ ਦਾ ਨਾਮ ਹੈ ਨਿਸ਼ਾ ਗੋਇਲ 1855। ਅਗਰ ਤੁਸੀਂ ਮੇਰੀ ਵੀਡੀਓ ਦੇਖਣੀ ਹੋਵੇ ਤਾਂ ਮੇਰੀ ਚੈਨਲ ਤੇ ਜਾ ਸਕਦੇ ਹੋ।
ਹਾਂਜੀ।
ਔਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਉਹਨੂੰ ਲਾਈਕ ਕਮੈਂਟ ਵੀ ਕਰ ਸਕਦੇ ਹੋ।
ਇਹ ਆਈਡੀ ਦਾ ਨੰਬਰ ਹੈ, ਨਾ ਕਿ ਟਰੱਕ ਦਾ ਨੰਬਰ ਹੈ, ਕਿਤੇ ਐਂ ਸੋਚ ਲਿਓ।
ਕਿਉਂਕਿ ਮੈਂ ਤੇ ਨਿਸ਼ਾ ਤੇ ਇੱਕੋ ਜਿਹੀਆਂ ਹੀ ਨਾ, ਬਸ ਥੋੜਾ ਜਿਹਾ ਹੀ ਫਰਕ ਹੈ ਸਾਡਾ।
ਤੇ ਦੂਜੇ ਆਰਟਿਸਟ ਸਾਡੇ ਨਾਲ ਹਮੇਸ਼ਾ ਹੀ ਕੰਮ ਕਰਦੇ ਨੇ।
ਹਾਂਜੀ।
ਤੇ ਸੰਦੀਪ ਕੌਰ ਜੀ।
ਸੰਦੀਪ ਕੌਰ।
ਸੰਦੀਪ ਕੌਰ।
ਔਰ ਇਹਨਾਂ ਦਾ ਵੀ ਟਰੱਕ ਨੰਬਰ ਦਾ ਜਿਹੜਾ ਦੱਸ ਦਿਓ।
ਆਈਡੀ ਨੰਬਰ ਦੱਸ ਦਿਓ।
ਤੇ ਆਪਣੀ ਜਿਹੜੀ ਆਈਡੀ ਉਹਦਾ ਨਾਮ ਹੈ ਜੀ ਸੰਦੀਪ ਕੌਰ 2211।
2211।
ਹਾਂਜੀ, ਤੇ ਪਲੀਜ਼ ਤੁਸੀਂ ਸਪੋਰਟ ਕਰਿਓ।
ਔਰ ਇਹ ਇਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੈ।
ਹਾਂਜੀ।
ਅਸੀਂ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਇਹਨਾਂ ਨੂੰ ਹੱਲਾਸ਼ੇਰੀ ਦਿਓ।
ਹਾਂਜੀ।
ਤੇ ਇਹ ਗੱਲ ਨਾ ਹੋ ਜਾਵੇ ਵੀ, ਕਿਉਂਕਿ ਜੇ ਤੁਹਾਡੀ ਹੱਲਾਸ਼ੇਰੀ ਨਾਲ ਹੀ ਅੱਗੇ ਬੰਦਾ ਕੰਮ ਕਰਦਾ ਫਿਰ।
ਹਾਂਜੀ।
ਇਹ ਵਲੌਗ ਬਣਾਉਂਦੇ ਨੇ ਆਪਣੇ ਚੈਨਲ ਤੇ ਜ਼ਰੂਰ ਇਹਨਾਂ ਨੂੰ।
ਤੇ ਪਿੰਡਾਂ ਦੀਆਂ ਜਿਹੜੀਆਂ ਨੈਚੁਰਲੀ ਚੀਜ਼ਾਂ ਹੁੰਦੀਆਂ ਨੇ, ਉਹ ਦਿਖਾਉਂਦੇ ਰਹਿੰਦੇ ਨੇ ਤੇ ਤੁਸੀਂ ਜ਼ਰੂਰ ਇਹਨਾਂ ਦੇ ਚੈਨਲ ਤੇ ਜਾ ਕੇ ਦੇਖਣਾ ਹੈ ਜੀ। ਤੇ ਬਸ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ, ਕਮੈਂਟ ਕਰਨੀ ਹੈ।
ਔਰ ਜਿਹੜੇ ਇਹ ਸਕਿੱਟਾਂ ਹੁੰਦੀਆਂ ਨੇ ਜਾਂ ਐਪੀਸੋਡ ਹੁੰਦੇ ਨੇ, ਸਿਰਫ ਸਾਡੇ ਨਾਲ ਹੀ ਬਣਾਉਂਦੇ ਨੇ।
ਹਾਂਜੀ।
ਤੇ ਅੱਗੇ ਪ੍ਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਅਸੀਂ ਇਹੀ ਚਾਹੁੰਦੇ ਹਾਂ।
ਹਾਂਜੀ।
ਤੇ ਮਿਲਦੇ ਆਂ ਜੀ ਆਪਾਂ ਅਗਲੀ ਵੀਡੀਓ 'ਚ। ਟਾਈਮ ਵੇਲਾ ਮਾਲਕ ਨੇ ਮਿਲਾਇਆ ਤਾਂ ਕੋਈ ਧਮਾਕੇਦਾਰ ਵੀਡੀਓ ਲੈ ਕੇ ਆਪਾਂ ਜ਼ਰੂਰ ਆਵਾਂਗੇ ਜੀ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।